ਜਦੋਂ ਯੀਸ਼ੂ ਮਸੀਹ ਨੇ ਲਾਜ਼ਰ ਨੂੰ ਜਿੰਦਾ ਕੀਤਾ, ਧੁੰਮ ਇੰਨੀ ਜ਼ਿਆਦਾ ਫੈਲ ਗਈ ਕਿ ਲੋਕ ਹੁਣ ਖਾਲੀ ਯੀਸ਼ੂ ਮਸੀਹ ਨੂੰ ਹੀ ਮਾਰਨਾ ਨਹੀਂ ਚਾਹੁੰਦੇ, ਬਲਕਿ ਉਹਨੂੰ ਵੀ ਮਾਰਨਾ ਚਾਹੁੰਦੇ ਸੀ ਜਿਹੜੇ ਜੀ ਉਠਾਉਣ ਦੀ ਸਮਰੱਥ ਦੇ ਦੁਆਰਾ ਖੁਦ ਜਿੰਦਾ ਹੋਇਆ ਸੀਗਾ। ਮੈਂ ਇੱਥੇ ਕੁਝ ਕਹਿਣਾ ਚਾਹੁੰਦਾ, ਤੁਹਾਡਾ ਸਭ ਦਾ ਧਿਆਨ ਚਾਹੁੰਦਾ ਹਾਂ। ਹਾਲੇਲੂਇਆ, ਆਮੇਨ। ਜੀ ਉੱਠਿਆ ਜੀਵਨ ਸੌਖਾ ਜੀਵਨ ਨਹੀਂ ਹੁੰਦਾ, ਕਿਉਂਕਿ ਦੇਖਨੇ ਹੋ ਹੁਣ ਖਾਲੀ ਯੀਸ਼ੂ ਮਸੀਹ ਦੇ ਖਿਲਾਫ ਨਹੀਂ ਸੀਗੇ, ਬਲਕਿ ਲਾਜ਼ਰ ਦੇ ਖਿਲਾਫ ਵੀ ਸੀ। ਕਿਉਂਕਿ ਲਾਜ਼ਰ ਹੁਣ ਕੀ ਕਰਦਾ ਸੀਗਾ? ਜਦੋਂ ਯੀਸ਼ੂ ਮਸੀਹ ਖੜਾ ਹੋ ਕੇ ਕਹਿੰਦਾ ਸੀ ਜੀਵਨ ਤੇ ਜੀ ਉੱਠਣਾ ਮੈਂ ਆ, ਲਾਜ਼ਰ ਖੜਾ ਹੋ ਕੇ ਪਿੱਛੇ ਕਹਿੰਦਾ ਸੀ ਆਮੀਨ, ਮੈਂ ਇਹਦਾ ਸਬੂਤ ਆ। ਆਮੇਨ, ਹਾਲੇਲੂਇਆ। ਉਹ ਜਦੋਂ ਕਹਿੰਦਾ ਮੈਂ ਮੁਰਦੇ ਜਿਉਣ ਦੀ ਸਮਰੱਥ ਰੱਖਦਾ ਆ, ਲਾਜ਼ਰ ਪਿੱਛੇ ਆਮੀਨ ਕਰਕੇ ਦੇਖੋ ਮੈਂ ਇਹਦਾ ਸਬੂਤ ਹੈ, ਸੱਚਮੁੱਚ ਜੋ ਕਹਿ ਰਿਹਾ ਸਹੀ ਹੈ। ਹਾਲੇਲੂਇਆ। ਉਹ ਕਹਿੰਦਾ ਮੈਂ ਜੀ ਉੱਠਣ ਦੀ ਸਮਰੱਥ ਆ, ਉਹ ਕਹਿੰਦਾ ਮੈਂ ਜੀ ਉੱਠਣ ਦਾ ਗਵਾਹ ਆ। ਸੋ ਇਸੇ ਤਰ੍ਹਾਂ ਹੀ ਸਾਨੂੰ ਹੋਰ ਲਾਜ਼ਰ ਹੋਣੇ ਚਾਹੀਦੇ ਆ। ਜਦੋਂ ਪ੍ਰਭੂ ਯੀਸ਼ੂ ਮਸੀਹ ਕਵੇ ਮੈਂ ਯਹੋਵਾ ਨਰੋਇਆ ਕਰਨ ਵਾਲਾ ਪਰਮੇਸ਼ਰ ਹਾਂ, ਤੇ ਪਿੱਛੇ ਕੋਈ ਲੋਕ ਆਮੀਨ ਕਰਕੇ ਕਹਿਣ ਵਾਲੇ ਹੋਣ ਮੈਂ ਇਹਦਾ ਗਵਾਹ ਹਾਂ, ਮੈਂ ਇਹਦਾ ਸਬੂਤ ਹਾਂ। ਜਦੋਂ ਕਵੇ ਮੈਂ ਪਾਪਾਂ ਤੋਂ ਛੁਡਾਉਣ ਵਾਲਾ ਹਾਂ, ਤੇ ਪਿੱਛੇ ਕੋਈ ਲੋਕ ਆਮੀਨ ਕਰਨ ਵਾਲੇ ਹੋਣ ਮੈਂ ਇਹਦਾ ਗਵਾਹ ਹਾਂ ਕਿ ਉਹ ਛੁਡਾਉਣ ਵਾਲਾ ਆ। ਉਹ ਕਵੇ ਮੈਂ ਨਵਾਂ ਜੀਵਨ ਦਿੰਦਾ ਹਾਂ, ਪਿੱਛੇ ਲੋਕ ਕਹਿਣ ਵਾਲੇ ਹੋਣ ਹਾਂ ਮੈਨੂੰ ਦੇਖੋ ਮੈਂ ਇਹਦਾ ਗਵਾਹ ਹਾਂ। ਪ੍ਰਭੂ ਯੀਸ਼ੂ ਮਸੀਹ ਨੇ ਉਹਨੂੰ ਜ਼ਿੰਦਾ ਹੀ ਤਾਂ ਕੀਤਾ ਸੀਗਾ ਕਿ ਜੋ ਮੈਂ ਆ ਇਹਨਾਂ ਦੇ ਵਿੱਚੋਂ ਦੀ ਪ੍ਰਗਟ ਹੋ ਸਕੇ। ਪ੍ਰਭੂ ਨੂੰ ਏਦਾਂ ਜੀ ਉੱਠਣ ਦੇ ਗਵਾਹ ਚਾਹੀਦੇ ਆ। ਇੱਕ ਚੀਨਾ ਪੰਛੀ ਮਰਦਾ ਆ ਤਾਂ ਕਿ ਦੂਸਰਾ ਉੱਡੇ ਔਰ ਉਹਦੀ ਗਵਾਹੀ ਦੇਵੇ। ਹੁਣ ਲੋਕੀ ਖਾਲੀ ਯੀਸ਼ੂ ਮਸੀਹ ਦਾ ਪ੍ਰਚਾਰ ਹੀ ਨਹੀਂ ਸੁਣ ਰਹੇ ਸੀਗੇ, ਉਹ ਲਾਗੇ ਗਵਾਹ ਵੀ ਸੀ ਦੇਖ ਰਹੇ ਸੀਗੇ। ਉਹ ਸਭ ਨੂੰ ਘੇਰ ਕੇ ਕਹਿ ਸਕਦੇ ਜੇ ਉਹ ਜੀ ਉੱਠਣ ਦੀਆਂ ਗੱਲਾਂ ਕਰਦਾ ਆ ਨਾ, ਤੇ ਲਾਜ਼ਰ ਦੇਖੋ ਜਿਹਨੂੰ ਉਹਨੇ ਜਿੰਦਾ ਕੀਤਾ ਆ। ਉਹ ਭੈਣੋ ਭਰਾਵੋ, ਅਗਰ ਇੱਕ ਲਾਜ਼ਰ ਇੰਨੀ ਉਹਦੀ ਨਾਮ ਦੀ ਮਹਿਮਾ ਕਰਵਾ ਸਕਦਾ ਆ, ਜਦੋਂ ਇੱਥੇ ਬਹੁਤ ਸਾਰੇ ਲਾਜ਼ਰ ਪਾਪ ਚੋਂ ਜ਼ਿੰਦਾ ਹੋ ਜਾਣ, ਤੇ ਕਿੰਨਾ ਉਹਦਾ ਵਚਨ ਹੋਰ ਵੀ ਸੱਚਾ ਪ੍ਰਮਾਣਿਤ ਸਾਬਿਤ ਹੁੰਦਾ ਆ। ਜਦੋਂ ਤੁਹਾਡੇ ਵਰਗੇ ਪਵਿੱਤਰ ਜੀਣ ਜਿੱਲਾ ਪੈਣ, ਜਦੋਂ ਇਹ ਬਾਈਬਲ ਕਵੇ ਕਿ ਇਹ ਪਵਿੱਤਰਤਾਈ ਦਾ ਵਚਨ ਆ, ਪਿੱਛੇ ਲੋਕ ਖੜੇ ਹੋ ਸਕਣ, ਹੀ ਉਹਦਾ ਸਬੂਤ ਆ। ਔਰ ਲੋਕ ਤੁਹਾਡੇ ਵਿੱਚੋਂ ਪਵਿੱਤਰਤਾਈ ਨੂੰ ਦੇਖਣ, ਜੀ ਉੱਠਣ ਨੂੰ ਦੇਖਣ, ਗਵਾਹੀਆਂ ਨੂੰ ਸੁਣਨ, ਵੱਡੇ ਅਦਭੁਤ ਕੰਮ ਦੇਖਣ।
ਉਹ ਫਿਰ ਮੰਨਣਗੇ, ਸੱਚਮੁੱਚ ਬਾਈਬਲ ਸੱਚੀ ਕਿਤਾਬ ਆ, ਯਿਸੂ ਮਸੀਹ ਜਿਉਂਦਾ ਆ, ਕਿਉਂਕਿ ਜੋ ਇਹ ਚ ਲਿਖਿਆ, ਇਹ ਲੋਕ ਉਹਦੇ ਗਵਾਹ ਆ। ਲਾਜ਼ਰ ਉਹਦੇ ਜੀ ਉੱਠਣ ਦੀ ਸਮਰੱਥ ਦਾ ਗਵਾਹ ਸੀਗਾ। ਮੈਂ ਕਹਿੰਨਾ, ਪ੍ਰਭੂ ਸਾਨੂੰ ਇੰਨੇ ਪਵਿੱਤਰ ਬਣਾ, ਇੰਨੇ ਸਾਨੂੰ ਮਸਹ ਥੱਲੇ ਕਰ, ਜਦੋਂ ਲੋਕ ਤੇਰੇ ਬਾਰੇ ਚ ਪੜ੍ਹਨ ਕਿ ਤੇਰੀ ਹਜ਼ੂਰੀ ਚ ਪਾਪ ਨਹੀਂ ਠਹਿਰਦਾ, ਤੂੰ ਪਵਿੱਤਰਤਾਈ ਦਾ ਖੁਦਾ ਆ। ਐ ਸਾਡੀ ਜ਼ਿੰਦਗੀ ਇੱਕ ਗਵਾਹ ਦੇ ਤੌਰ ਤੇ ਹੋਣ, ਸੱਚਮੁੱਚ ਉਹ ਪਵਿੱਤਰ ਆ, ਸੱਚਮੁੱਚ ਉਹ ਚੰਗਾ ਕਰਨ ਵਾਲਾ ਆ। ਜੇ ਅੱਜ ਯਿਸੂ ਮਸੀਹ ਇੱਥੇ ਖੜਾ ਹੋ ਕੇ ਕਵੇ, ਮੈਂ ਹਾਲਾਤਾਂ ਨੂੰ ਬਦਲ ਦੇਣ ਵਾਲਾ ਪਰਮੇਸ਼ਰ ਆ, ਕੀ ਕੋਈ ਲੋਕ ਗਵਾਹ ਹੋਣਗੇ ਜਿਹੜੇ ਕਹਿ ਸਕਣ, ਮੈਂ ਇਹਦਾ ਸਬੂਤ ਆ, ਹਾਲਾਤਾਂ ਨੂੰ ਬਦਲ ਦੇਣ ਵਾਲਾ ਖੁਦਾ ਆ? ਜੇ ਅੱਜ ਉਹ ਕਵੇ, ਮੈਂ ਚੰਗਾ ਕਰਨ ਵਾਲਾ ਆ, ਕੀ ਕੋਈ ਹੱਥ ਖੜੇ ਹੋਣਗੇ ਜਿਹੜੇ ਕਹਿ ਸਕਣ, ਮੈਂ ਇਹਦਾ ਗਵਾਹ ਆ? ਜੋ ਕਵੇ, ਮੈਂ ਅੱਜ ਵੀ ਜੀ ਉਠਾਉਣ ਦੀ ਸਮਰੱਥ ਰੱਖਦਾ ਆ, ਮੈਂ ਉਹਦਾ ਗਵਾਹ ਆ, ਹਾਂ, ਉਹ ਅੱਜ ਵੀ ਮੁਰਦਿਆਂ ਚੋਂ ਜਿੰਦਾ ਕਰਨ ਦੀ ਸਮਰੱਥ ਰੱਖਦਾ ਆ। ਉਹ ਅੱਜ ਵੀ ਸਭ ਕੁਝ ਕਰਦਾ, ਅੱਜ ਵੀ ਉਹ ਵੈਸ਼ਿਆਵਾਂ ਨੂੰ ਬਦਲਦਾ, ਉਹ ਡਾਕੂਆਂ ਨੂੰ, ਚੋਰਾਂ ਨੂੰ ਬਦਲਦਾ, ਉਹ ਹਰਾਮਕਾਰਾਂ ਨੂੰ ਬਦਲ ਦਿੰਦਾ ਆ, ਉਹ ਸਾਮਰੀ ਵਰਗਿਆਂ ਨੂੰ ਬਦਲ ਦਿੰਦਾ ਆ, ਉਹ ਯੱਕੀ ਵਰਗਿਆਂ ਨੂੰ ਬਦਲਦਾ ਆ, ਉਹ ਧਨੀ ਜਵਾਨ ਔਰ ਸਭ ਕੁਝ ਪੌਲੁਸ ਵਰਗਿਆਂ ਨੂੰ ਬਦਲਦਾ, ਸਭ ਕੁਝ ਕਰਦਾ। ਐਂ ਉਹਦੇ ਗਵਾਹ ਆ। ਉਹ ਕਿੰਨੇ ਆਮੀਨ ਕਹਿ ਸਕਦੇ ਆ? ਹਾਲੇਲੂਇਆ। ਪ੍ਰਭੂ ਦਾ ਨਾਮ ਮਹਿਮਾ ਪਾਵੇ। ਐ ਉਹਦੇ ਜੀ ਉੱਠਣ ਦੇ ਗਵਾਹ ਆ। ਤਾਂ ਹੀ ਉਹਨੇ ਕਿਹਾ, ਇੱਕ ਪੰਛੀ ਨੂੰ ਮਾਰ ਦੇ, ਦੂਜੇ ਨੂੰ ਜਿਉਂਦਾ ਛੱਡ। ਇਹ ਜਿੱਥੇ ਜਿੱਥੇ ਆਪਣੇ ਪਰਾਂ ਨੂੰ ਹਿਲਾਏਗਾ, ਲਹੂ ਦੀਆਂ ਬੂੰਦਾਂ ਥੱਲੇ ਡਿੱਗਣਗੀਆਂ। ਇਹ ਗਵਾਹੀ ਦੇਗਾ ਕਿ ਕੋਈ ਮਰਿਆ ਆ ਮੇਰੇ ਲਈ। ਅੱਜ ਪ੍ਰਭੂ ਨੂੰ ਲੋਕ ਚਾਹੀਦੇ, ਇਸ ਲਈ ਜਿੰਨਾ ਵਧੀਆ ਜੀਵਨ ਜੀ ਹੋ ਸਕਦਾ ਜੀਓ, ਤਾਂ ਕਿ ਇਸ ਦੁਨੀਆ ਨੂੰ ਦਿਖਾਇਆ ਜਾ ਸਕੇ, ਇੱਕ ਦਾਣਾ ਮਰਿਆ ਸੀਗਾ ਔਰ ਉਹ ਕਈ ਦਾਣੇ ਜਿੰਦਾ ਕਰਕੇ ਗਿਆ ਆ।